ਜਿਹੜੀ ਮਾਈਨਿੰਗ ਦੀ ਪਲੈਨਿੰਗ ਸੀ, ਉਹ ਸਭ ਤੋਂ ਗਲਤ ਹੋਣ ਦੇ ਕਾਰਨ ਹੀ ਇਹ ਕੁਛ ਸਾਰਾ ਵਾਪਰਿਆ।
ਭਾਖੜਾ ਡੈਮ ਦੇ ਵਿੱਚ ਪਾਣੀ ਦੇ ਲੈਵਲ ਦੀ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਇੱਕ ਫੁੱਟ ਜਿਹੜਾ ਪਾਣੀ ਉਹ ਖਤਰੇ ਦੇ ਨਿਸ਼ਾਨ ਤੋਂ ਘੱਟ ਰਹਿ ਚੁੱਕਿਆ ਹੈ ਤੇ ਜਿਸ ਦੀ ਜਿਸ ਦੇ ਚੱਲਦਿਆਂ ਲਗਾਤਾਰ ਜਿਹੜਾ ਭਾਖੜਾ ਡੈਮ ਤੋਂ ਪਾਣੀ ਵੱਧ ਮਾਤਰਾ ਦੇ ਵਿੱਚ ਜਿਹੜੇ ਹੁਣ ਰਿਲੀਜ਼ ਕੀਤੇ ਜਾ ਰਹੇ ਨੇ। ਸਤਲੁਜ ਦਰਿਆ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, srianandpursahib ਦੇ ਨਜ਼ਦੀਕ ਬੜੇ ਪੁਲ ਤੇ ਖੜੇ ਆ। ਇਹ ਪੁਲ ਮਾਝੇ ਤੇ ਦੁਆਬੇ ਨੂੰ ਆਪਸ ਦੇ ਵਿੱਚ ਜੋੜਦਾ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦਾ ਕਿੱਡਾ ਵੱਡਾ ਸਟ੍ਰੈਚ ਹੈ। ਤੇ ਜੇਕਰ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ ਜਾਣਕਾਰੀ ਦੇ ਮੁਤਾਬਕ ਜਿੱਥੇ ਕੱਲ ਪਚੱਤਰ ਹਜ਼ਾਰ ਦੇ ਕਿਊ ਪਚੱਤਰ ਹਜ਼ਾਰ ਦੇ ਕਰੀਬ ਕਿਊਸਿਕ ਪਾਣੀ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਸੀ, ਅੱਜ ਉਸ ਪਾਣੀ ਨੂੰ ਵਧਾ ਕੇ ਤਕਰੀਬਨ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਕਿਊਸਿਕ ਜਿਹੜਾ ਕਰ ਦਿੱਤਾ ਗਿਆ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਖਾਸ ਤੌਰ ਤੇ ਹਰਸਾ ਬੇਲਾ, ਪੱਤੀ ਦੁਲਚੀ, ਪੱਟੀ ਟੇਕ ਸਿੰਘ, ਸੈਂਸੋਵਾਲ, ਐਲਗਰਾ, ਬੇਲਾ ਧਿਆਨੀ ਲੋਅਰ, ਬੇਲਾ ਧਿਆਨੀ ਅੱਪਰ, ਬੇਲਾ ਰਾਮਗੜ੍ਹ, ਤਮਾਮ ਉਹ ਪਿੰਡ ਜਿਹੜੇ ਸਤਲੁਜ ਦੇ ਕਿਨਾਰਿਆਂ ਤੇ ਵਸੇ ਨੇ, ਉਹਨਾਂ ਪਿੰਡਾਂ ਨੂੰ ਖਾਲੀ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਜਿਹੜੀ ਅਪੀਲ ਕੀਤੀ ਗਈ, ਜਾਂ ਫਿਰ ਜਿਹੜੇ ਸ਼ੈਲਟਰ ਜਿਹੜੇ ਨੇ ਸਰਕਾਰ ਵੱਲੋਂ ਬਣਾਏ ਗਏ ਨੇ ਉੱਥੇ ਪੁੱਜਣ ਦੀ ਜਿਹੜੀ ਅਪੀਲ ਕੀਤੀ ਗਈ ਹੈ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ ਕਿ ਬੋਰੀਆਂ ਭਰ ਕੇ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦੀ ਜਿਹੜੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਖਾਰ ਲਗਾਤਾਰ ਦਰਿਆ ਦੇ ਪਾਣੀ ਦੇ ਨਾਲ ਬੰਨ ਨੂੰ ਲੱਗ ਰਿਹਾ ਉਸ ਨੂੰ ਕਿਤੇ ਨਾ ਕਿਤੇ ਰੋਕਿਆ ਜਾ ਸਕੇ। ਹਾਲਾਤ ਜਿਹੜੇ ਬਹੁਤੇ ਜ਼ਿਆਦਾ ਸੁਖਾਵੇਂ ਨਹੀਂ ਆ। ਮੰਤਰੀ ਹਰਜੋਤ ਬੈਂਸ ਵੱਲੋਂ ਲਗਾਤਾਰ ਬੀਤੇ ਕਈ ਦਿਨਾਂ ਤੋਂ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾ ਜਾ ਰਹੀ ਸੀ ਕਿ ਮਾਹੌਲ ਜਿਹੜਾ ਕਿਤੇ ਨਾ ਕਿਤੇ ਥੋੜਾ ਟੈਂਸ ਹੈ। ਲਗਾਤਾਰ ਜਿਹੜੀ ਹਿਮਾਚਲ ਦੇ ਵਿੱਚ ਖਾਸ ਤੌਰ ਤੇ ਜਿਹੜੀ ਸਤਲੁਜ ਦੇ ਨਾਲ ਜਿਹੜਾ ਏਰੀਆ ਹੈ ਉੱਥੇ ਦੇ ਲੋਕਾਂ ਦੇ ਲਈ ਕਿਤੇ ਨਾ ਕਿਤੇ ਮੁਸ਼ਕਲਾਂ ਭਰਿਆ ਸਮਾਂ ਹੈ, ਕਿਉਂਕਿ ਗੋਬਿੰਦ ਸਾਗਰ ਝੀਲ ਦਾ ਜਿਹੜਾ ਕੈਚਮੈਂਟ ਏਰੀਆ ਉੱਥੇ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ। ਸੋ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਲਗਾਤਾਰ ਜਿੱਥੇ ਸੇਵਾ ਦੇ ਵਿੱਚ ਡਟੇ ਹੋਏ ਨੇ, ਉੱਥੇ ਇਸ ਸਮੇਂ ਵੀ ਜਿਹੜੇ ਉਹ ਮੌਜੂਦ ਨੇ, ਮੁਆਇਨਾ ਕਰ ਰਹੇ ਨੇ ਪੂਰਾ ਦਰਿਆ ਦਾ।
ਹਾਂਜੀ, ਵਿਸ਼ੇਸ਼ ਦੀ ਗੱਲ ਜੀ, ਮੈਂ ਸਤਲੁਜ ਉੱਤੇ ਬਹੁਤ ਜਿਹੜੀ ਮੈਂ ਜਿਹੜੀ ਮੈਂ ਖਤਰੇ ਤੇ ਖੜਾ ਹਾਂ।
ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਮੰਤਰੀਆਂ ਦੇ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ। ਡੰਗੇ ਲਗਾਉਣ ਦੇ ਵਿੱਚ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਲਗਾਤਾਰ ਲੱਗੀ ਹੋਈ, ਉੱਥੇ ਬਾਬਿਆਂ ਦੇ ਵੱਲੋਂ ਵੀ ਲਗਾਤਾਰ ਜਿਹੜੀ ਸੇਵਾ ਕੀਤੀ ਜਾ ਰਹੀ ਹੈ।
ਅਸੀਂ ਆ ਰਹੇ ਸਤਲੁਜ ਪੁਲ ਤੇ ਆ ਰਹੇ ਤਾਂ ਪੰਦਰਾਂ ਮਿੰਟਾਂ 'ਚ।
ਬਾਬਿਆਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਜੋ ਹਾਲਾਤ ਪੈਦਾ ਹੋਏ ਨੇ, ਪਾਣੀ ਅੱਜ ਹੋਰ ਵਧਾਇਆ ਜਾ ਰਿਹਾ ਜੀ, ਕੀ ਕਹੋਗੇ ਇਹਨਾਂ ਹਾਲਾਤਾਂ ਦੇ ਬਾਰੇ?
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿਣ ਨੂੰ ਤੇ ਬਹੁਤ ਕੁਛ ਆ, ਪਰ ਜੋ ਸਮੇਂ ਦੇ ਹਾਲਾਤ ਨੇ ਉਹਨੂੰ ਆਪਾਂ ਮੁੱਖ ਰੱਖ ਕੇ ਚੱਲੀਏ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਸਤਲੁਜ ਪੁਲ ਦੇ ਉੱਪਰ ਆਣ ਕੇ ਆਪਣੀ ਇੰਜੀਨੀਅਰਾਂ ਦੀ ਟੀਮ ਲਿਆ ਕੇ ਕੋਈ ਨਾ ਕੋਈ ਇਹੋ ਜਿਹਾ ਸੋਰਸ ਲੱਭਣਾ ਚਾਹੀਦਾ ਜਿਹੜਾ ਪਾਣੀ ਦਾ ਵਹਾਅ ਦੂਜੇ ਬੰਨੇ ਕੀਤਾ ਜਾਵੇ। ਜੇ ਨਾ ਕੀਤਾ ਗਿਆ, ਪੁਲ ਨੂੰ ਖਤਰਾ ਬਣਿਆ ਹੋਇਆ ਹੈ। ਦੂਜੀ ਗੱਲ ਇਹ ਆ ਵੀ ਅਸੀਂ ਕਿਸੇ ਦੇ ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਸਰਕਾਰ ਨੂੰ ਕੁਝ ਨਹੀਂ ਕਹਿੰਦੇ, ਪਰ ਸਾਡੀ ਜਿਹੜੀ ਮਾਈਨਿੰਗ ਦੀ ਪਲੈਨਿੰਗ ਸੀ ਉਹ ਸਭ ਤੋਂ ਗਲਤ ਹੋਣ ਦੇ ਕਾਰਨ ਹੀ ਇਹ ਕੁਛ ਸਾਰਾ ਵਾਪਰਿਆ ਜੋ ਬੇਲਿਆਂ ਦੇ ਵਿੱਚ ਵਾਪਰ ਰਿਹਾ।
ਬਾਬਾ ਜੀ, ਆਪ ਆਪ ਜੀ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ, ਖਾਸ ਤੌਰ ਤੇ ਸਰਾਵਾਂ ਖੋਲ ਦਿੱਤੀਆਂ ਗਈਆਂ, ਲੰਗਰਾਂ ਦੇ ਪ੍ਰਬੰਧ ਕੀਤੇ ਗਏ, ਬੰਨ ਵੀ ਜਿਹੜੇ ਤੁਸੀਂ ਨਾਲ ਸਰਕਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਕਿਉਂਕਿ ਆਪਣੇ ਇਲਾਕੇ ਦੇ ਜਿਹੜੇ ਲੋਕ ਹੈ, ਸੰਗਤ ਜਿਹੜੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਚੱਲ ਰਹੇ ਉਹਨਾਂ ਬਾਰੇ ਜਾਣਕਾਰੀ ਦਿਓ।
ਤੇ ਵੇਖੋ ਜੀ, ਇਹ ਤੇ ਰਹਿਮਤ ਗੁਰੂ ਦੀ ਆ, ਸੰਗਤ ਦਾ ਸੰਯੋਗ ਆ। ਜੇ ਬਿਲਡਿੰਗਾਂ ਬਣੀਆਂ ਨੇ, ਜੇ ਲੰਗਰ ਹਾਲ ਨੇ, ਚਾਹੇ ਉਹ ਸਰਾਵਾਂ ਨੇ, ਉਹ ਸੰਗਤ ਵਾਸਤੇ ਹੀ ਆ। ਅਸੀਂ ਤੇ ਬੇਲਿਆਂ ਦੇ ਵਿੱਚ ਜਿਹੜੇ ਲੋਕਾਂ ਨੂੰ ਖਤਰਾ ਬਣਿਆ ਹੋਇਆ, ਜਿਹੜੇ ਪਿੰਡ ਖਤਰੇ 'ਚ ਆ, ਕੱਲ ਸਾਨੂੰ ਐਸਡੀਐਮ ਸਾਹਿਬ ਦਾ ਫੋਨ ਆਇਆ ਸੀ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਸੀ ਕਿ ਜਿੰਨੇ ਕਮਰੇ ਚਾਹੀਦੇ ਆ, ਸਰਾਵਾਂ ਖਾਲੀ ਆ, ਜਿੱਥੇ ਲੰਗਰ ਦੀ ਲੋੜ ਆ ਲੰਗਰ ਲੈ ਕੇ ਜਾਓ। ਅਸੀਂ ਤਾਂ ਜੋ ਉਪਰਾਲਾ ਕਰਨਾ ਸੀ ਕਰ ਰਹੇ ਹਾਂ, ਪਰ ਕੁਦਰਤ ਦੇ ਅਗਾੜੀ ਕੋਈ ਜ਼ੋਰ ਨਹੀਂ ਗਾ। ਕੁਦਰਤ ਦੇ ਨਿਯਮ ਜਿਹੜੇ ਉਹ ਆਪਣੇ ਵੱਖਰੇ ਨੇ। ਸਾਡੀ ਤੇ ਇਹੀ ਨਿਮਰਤਾ ਸਹਿਤ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਬਿਲਕੁਲ ਇਸ ਬੰਨੇ ਖਿਆਲ ਦੇਣਾ ਚਾਹੀਦਾ। ਜਿਹੜੇ ਸੋਰਸਾਂ ਦੀ ਲੋੜ ਆ, ਅਸੀਂ ਪ੍ਰਾਈਵੇਟ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਪ੍ਰਬੰਧ ਕਰ ਦੇਵਾਂਗੇ ਕਿ ਪ੍ਰਸ਼ਾਸਨ ਨੂੰ ਆਣ ਕੇ ਇਸ ਪੁਲ ਵੱਲ ਖਿਆਲ ਦੇਣਾ ਚਾਹੀਦਾ ਜੀ।
ਸੋ ਬਿਲਕੁਲ ਇਹ ਸਨ ਬਾਬਾ ਸਤਨਾਮ ਸਿੰਘ, ਜਿਨ੍ਹਾਂ ਵੱਲੋਂ ਮੌਜੂਦਾ ਸਥਿਤੀ ਦੀ ਜਿਹੜੀ ਜਿੱਥੇ ਜਾਣਕਾਰੀ ਦਿੱਤੀ ਗਈ, ਉੱਥੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਜਗਾਇਆ ਗਿਆ ਕਿ ਲੋੜ ਹੈ ਕਿ ਸਮੇਂ ਸਿਰ ਪ੍ਰਬੰਧ ਜਿਹੜੇ ਕੀਤੇ ਜਾਣ ਤਾਂ ਜੋ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ। ਵੀ ਐਸ ਚਾਨਾ, PTC news, srianandpursahib.